ਤਲ ਗੁਰ ਸੇਵੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸਾਹੁ ਕੁਰ ਸਹਾ ਝਟੀ ਆਹ ਤਉ ਦੁੱਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਚਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਾਲੋ ਮਹੱਲਾ ਤੀਜਾ ਸੇਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆਣੇ ਇਹੜ ਤੇੜ ਛੱਡੇ ਤੂੰ ਗੁਰ ਕਾ ਸਬਦ ਪ੍ਰਸ਼ਾਣ ਸੇਖਾ ਚੌ ਚੱਕਿਆ ਚੌ ਵਾਇਆ ਏ ਹੋ ਮਨ ਇਕਤ ਘਾਰੇ ਆਣੇ ਏ ਹੜ ਤੇੜ ਛਾਡੇ ਤੂ ਗੁਰ ਕਾ ਸਬਦ ਪਾਣ ਸਤ ਗੁਰ ਅੱਗਾ ਤਹ ਪਉ ਸਬ ਕੇ ਸੁ ਜਾਣ ਜਾਣ ਆਸਾ ਮਨਸ ਜਲਾਇ ਤੂ ਓਏ ਰਹੁ ਮਹਿਮਾਨ ਸਤ ਗੁਰ ਕਾਏ ਭਾਣੈ ਭੀ ਚੱਲ ਹੈ ਤਾ ਦਰਗਹ ਪਾਵਹਿ ਮਾਨੋ नानक जे नाम न चितनी तेन तेग पन्नाण तेग खाण महल्ला तिजा हारे गोन तोट ना आवई, कीमत कहन ना जाए, ननक गोर मोखे हारे गोन रव ਗੋਣ ਮੈਂ ਹੈ ਰਾਹ ਸਮਾਈ ਔੜੀ ਹਾਰੇ ਚੋਲੀ ਦੇ ਹਸਵਾਰੀ ਕੱਢ ਪੈਦੀ ਭਗਤ ਕਾਰ ਹਾਰੇ ਪਟ ਲੱਗਾ ਅਦਕਾਈ ਬਹੁ ਬਹੁ ਬੇਦ ਭਾਤੇ ਕਾਰੇ ਕੋਈ 부ਜਾਏ 부ਜਣ ਹਾਰਾ ਅੰਤਰੇ ਵਿਵੇਕ ਕਾਰ ਸੋ 부ਜਾਏ ਹੋ ਵਿਵੇਕ ਜਿਸ 부ਜਾਏ ਆਪਹਿ ਜਨਾਨਕ ਕਹਾ ਵਿਚਾਰਾ ਗੁਰਮੁਖ ਹਾਰੇ ਸਤ ਹਾਰੇ कोई बुद्ध बुद्धन हारा अंतरे विवेक कारे सो बुद्ध ए हो विवेक जिस बुद्ध ਜਾਏ ਆਪ ਹਾਰ ਜਨਾਨਕ ਕਹੇ ਵਿਚਾਰ ਗੋਰ ਮੋਖੇ ਹਾਰੇ ਸੱਤੇ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕ ਤਕਾਰ ਆਣ ਇਹੜ ਤੇਹੜ ਛੱਡ ਤੂ ਗੁਰ ਕਾ ਸਬਦ ਪਛਾਨ ਰਾਗ ਸੋਰਠਿ ਕੀ ਵਾਰ ਪੌੜੀ 11ਵੀਂ ਸਲੋਕਾ ਨਾਲ